ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਾਲੂ ਸ਼ਾਹੀ। ਉਹਦੇ ਲਈ ਲੈਵਾਂਗੇ ਇੱਕ ਕਟੋਰੀ ਮੈਦਾ ਛਾਣ ਕੇ, ਅੱਧੀ ਕੌਲੀ ਘਿਓ ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ, ਇੱਕ ਚਮਚਾ ਬੇਕਿੰਗ ਪਾਊਡਰ। ਥੋੜ੍ਹਾ ਜਿਹਾ ਨਮਕ ਪਾਵਾਂਗੇ ਜੀ ਇਹਦੇ ਵਿੱਚ। ਇੱਕ ਚਮਚਾ ਬੇਕਿੰਗ ਪਾਊਡਰ। ਚੰਗੀ ਤਰ੍ਹਾਂ ਮਿਲਾ ਲਾਂਗੇ ਇਹਨੂੰ। ਹੁਣ ਇਹਦੇ ਵਿੱਚ ਘਿਓ ਪਾਵਾਂਗੇ ਜੀ ਆਪਾਂ। ਘਿਓ ਨੂੰ ਜੀ ਚੰਗੀ ਤਰ੍ਹਾਂ ਮਿਲਾ ਲਿਆ ਮੈਦੇ ਵਿੱਚ। ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਜੋੜਾਂਗੇ। ਇਹਨੂੰ ਗੁੰਨਣਾ ਨਹੀਂ, ਪਰ ਇਹਨੂੰ ਜੋੜਨਾ ਹੀ ਆ, ਸੌਫਟ ਬਣਾਉਣਾ ਇਹਨੂੰ ਬਸ। ਲਓ ਜੀ, ਆਟਾ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ। ਹੁਣ ਆਪਾਂ ਇਹਨੂੰ 20 ਮਿੰਟ ਢੱਕ ਕੇ ਰੱਖ ਦਾਂਗੇ ਰੈਸਟ ਤੇ। ਇੱਕ ਕੌਲਾ ਪਾਣੀ ਦਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ। ਚਾਸਣੀ ਲਈ ਇੱਕ ਕੌਲਾ ਖੰਡ, ਇਲਾਇਚੀ ਪਾਊਡਰ ਪਾਵਾਂਗੇ। ਚਾਸਣੀ ਨੂੰ ਆਪਾਂ ਜ਼ਿਆਦਾ ਪਤਲੀ ਨਹੀਂ ਰੱਖਣਾ ਜੀ, ਗਾੜ੍ਹੀ ਹੀ ਬਣਾਉਣਾ। ਉਹਦੇ ਨਾਲ ਜਿਹੜੀ ਬਾਲੂ ਸ਼ਾਹੀ ਆ ਬਹੁਤ ਹੀ ਸੌਫਟ ਬਣਦੀ ਆ। ਆਪਾਂ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ ਚਾਸਣੀ 'ਚ। ਚਾਸਣੀ ਆਪਣੀ ਬਣ ਕੇ ਤਿਆਰ ਹੈ ਜੀ। ਇੱਕ ਤਾਰ ਦੀ ਹੋਣੀ ਚਾਹੀਦੀ ਹੈ, ਨਾ ਹੀ ਜ਼ਿਆਦਾ ਪਤਲੀ, ਨਾ ਹੀ ਜ਼ਿਆਦਾ ਗਾੜ੍ਹੀ। ਹੁਣ ਗੈਸ ਨੂੰ ਬੰਦ ਕਰ ਦਾਂਗੇ ਜੀ ਆਪਾਂ। ਲਓ ਜੀ, 20 ਮਿੰਟ ਹੋ ਗਏ। ਹੁਣ ਆਪਾਂ ਇਹਨੂੰ ਦੇਖ ਲਾਂਗੇ, ਚੈੱਕ ਕਰ ਲਾਂਗੇ। ਡੋ ਆਪਣਾ ਬਣ ਕੇ ਤਿਆਰ ਹੈ ਜੀ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਸੌਫਟ। ਹੁਣ ਆਪਾਂ ਇਹਦੀ ਗੋਲ ਗੋਲ ਲੋਈਆਂ ਬਣਾਵਾਂਗੇ। ਹੁਣ ਜੀ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਲੈ ਲਾਂਗੇ ਆਟਾ, ਇਸ ਤਰ੍ਹਾਂ ਬਣਾਵਾਂਗੇ ਗੋਲ ਗੋਲ। ਉੱਪਰੋਂ ਥੋੜ੍ਹਾ ਜਿਹਾ ਦਬਾ ਦਾਂਗੇ, ਇਹਦੇ ਵਿੱਚ ਛੇਦ ਕਰ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਸਾਰੀਆਂ ਬਾਲੂ ਸ਼ਾਹੀਆਂ ਜੀ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲੈਣੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਲੂ ਸ਼ਾਹੀਆਂ।
ਇਹਨੂੰ ਜੀ ਆਪਾਂ ਘੱਟ ਆਂਚ ਤੇ ਪਕਾਵਾਂਗੇ। ਇਹਨਾਂ ਨੂੰ ਜੀ ਆਪਾਂ ਜਦੋਂ ਇੱਕ ਸਾਈਡ ਚੰਗੀ ਤਰ੍ਹਾਂ ਪੱਕ ਜਾਊਗੀ ਨੀਚੇ ਵਾਲੀ, ਫੇਰ ਹੀ ਪਲਟਾਂਗੇ ਆਪਾਂ ਇਹਨਾਂ ਨੂੰ। ਲਓ ਜੀ, ਆਪਣਾ ਕਲਰ ਬਹੁਤ ਵਧੀਆ ਆ ਗਿਆ, ਗੋਲਡਨ ਕਲਰ ਆ ਗਿਆ। ਹੁਣ ਆਪਾਂ ਇਹਨੂੰ ਬਾਹਰੇ ਕੱਢ ਲਾਂਗੇ ਪਲੇਟ 'ਚ, ਫਿਰ ਇਹਨੂੰ ਚਾਸਨੀ 'ਚ ਪਾਵਾਂਗੇ ਆਪਾਂ। ਸਾਰੀਆਂ ਇਸ ਤਰ੍ਹਾਂ ਬਣਾ ਲਾਂਗੇ ਜੀ ਆਪਾਂ। ਲਓ ਜੀ, ਹੁਣ ਆਪਾਂ ਬਾਲੂ ਸ਼ਾਹੀਆਂ ਨੂੰ ਚਾਸਨੀ 'ਚ ਪਾ ਦਾਂਗੇ। 5-6 ਮਿੰਟ ਲਈ ਵਿੱਚ ਰੱਖਾਂਗੇ ਜੀ ਇਹਨਾਂ ਨੂੰ ਚਾਸਨੀ 'ਚ। ਲਓ ਜੀ, 5-6 ਮਿੰਟ ਹੋ ਗਏ ਜੀ। ਹੁਣ ਆਪਾਂ ਇਹਨਾਂ ਨੂੰ ਬਾਹਰੇ ਕੱਢ ਲਾਂਗੇ ਬਾਲੂ ਸ਼ਾਹੀਆਂ ਨੂੰ। ਆਪਣੀਆਂ ਬਾਲੂ ਸ਼ਾਹੀਆਂ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਜੀ।